ਲੋਕ ਕਹਿੰਦੇ ਨੇ ਵੀ ਜਦੋਂ ਬੰਦਾ ਕੰਮ ਸਿੱਖ ਜਾਂਦਾ ਤਾਂ ਆਪਣੇ ਉਸਤਾਦ ਨੂੰ ਭੁੱਲ ਜਾਂਦਾ, ਪਰ ਇਹ ਗੱਲ ਅੱਜ ਝੂਠੀ ਸਾਬਤ ਹੁੰਦੀ ਨਜ਼ਰ ਆ ਰਹੀ। ਤੁਹਾਨੂੰ ਮੈਂ ਐਸੇ ਦੋ ਯਾਰਾਂ ਦੋਸਤਾਂ ਨੂੰ ਮਿਲਾਉਣ ਲੈ ਕੇ ਜਾ ਰਿਹਾ ਜਿਨ੍ਹਾਂ ਨੇ ਆਪਣਾ ਉਸਤਾਦ ਤੋਂ ਕੰਮ ਸਿੱਖਿਆ ਪਰ ਉਸਤਾਦ ਨੂੰ ਭੁੱਲੇ ਨਹੀਂ, ਉਸ ਉਸਤਾਦ ਦਾ ਨਾਮ ਚੱਲਦਾ ਰੱਖਿਆ ਤੇ ਇਸ ਦੇ ਨਾਲ ਹੀ ਇੱਕ ਜਿਹੜਾ ਸਪੈਸ਼ਲ ਬਰਗਰ ਵੀ ਲੈ ਕੇ ਆਂਦਾ, ਜਿਹੜਾ ਕਿ ਹੈ ਚਾਂਪ ਬਰਗਰ। ਆਓ ਤੁਹਾਨੂੰ ਭਰਾਵਾਂ ਨਾਲ ਮਿਲਾਉਣਾ, ਚੱਲਦੇ ਨਾਲੇ ਬਰਗਰ ਵੇਖਦੇ, ਨਾਲੇ ਉਹਨਾਂ ਦੀਆਂ ਗੱਲਾਂ ਬਾਤਾਂ ਕਰਾਂਗੇ ਵੀ ਜਾਣਾਂਗੇ ਵੀ ਕਿੱਦਾਂ ਕੰਮ ਸਿੱਖਿਆ ਤੇ ਕਦੋਂ ਸ਼ੁਰੂ ਕੀਤਾ ਸੀ। ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਆ ਬਾਈ ਜੀ? ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਆ ਬਾਈ ਜੀ?
ਚੜ੍ਹਦੀ ਕਲਾ ਵੀਰ ਜੀ।
ਬਾਈ ਜੀ ਤੁਹਾਡੇ ਕੋਲ ਪਹੁੰਚੇ ਅੱਜ। ਪਹਿਲਾਂ ਤੋਂ ਆਪਣੇ ਕਾਰਟ ਦਾ ਨਾਮ ਦੱਸੋ ਇੱਕ ਵਾਰੀ ਮੈਨੂੰ, ਕਾਰਟ ਦਾ ਨਾਮ ਕੀ ਹੈ ਨਾ?
ਵੀਰ ਜੀ, ਆਪਣੇ ਕਾਰਡ ਦਾ ਨਾਮ ਪਹਿਲਾਂ ਬੀਟੂ ਦੇ ਨਾਮ ਤੋਂ ਸੀਗੀ, ਉਹ ਉਸਤਾਦ ਜੀ ਮੇਰੇ ਲਗਾਉਂਦੇ ਸੀਗੇ ਉਸ ਉਸ ਟਾਈਮ ਬੀਟੂ ਦੇ ਨਾਮ ਤੋਂ ਸੀ ਇਹ, ਤੇ ਹੁਣ ਆਪਾਂ ਥੋੜ੍ਹਾ ਉਸ 'ਚ ਚੇਂਜ ਲੈ ਕੇ ਆਂਦਾ, ਮੈਂ ਸਰਦਾਰ ਜੀ ਬਰਗਰ ਟੂ ਕਰਤਾ ਆਪਾਂ ਜੀ।
ਹੂੰ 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 ਬਰਗਰ ਟੂ ਕਰ।
ਹਾਂਜੀ,
ਤੇ ਆਪਣੇ ਕੋਲ ਕੀ ਕੁਛ ਇੱਥੇ ਯਾਨੀ ਕਿ ਹੁੰਦਾ ਹੈ ਨਾ?
ਇੱਥੇ ਵੀਰੇ ਆਪਣੇ ਕੋਲ ਬਰਗਰ ਹੁੰਦਾ, ਬਰਗਰ ਦੀਆਂ ਕਈ ਵਰਾਇਟੀਆਂ ਹੈਗੀਆਂ, ਦਸ ਪੰਦਰਾਂ ਤਰ੍ਹਾਂ ਦੇ ਬਰਗਰ ਆ ਜੀ।
ਹੂੰ ਅੱਛਾ ਜੀ।
ਉਸ ਤੋਂ ਇਲਾਵਾ spring roll, cheese corn roll, noodle Manchurian, cheese chilli, pizza, sandwich ਸਭ ਕੁਛ ਹੁੰਦਾ ਜੀ।
ਹੂੰ ਕਿਆ ਬਾਤ ਹੈ, ਯਾਨੀ ਕਿ ਸਾਰਾ ਕੁਛ ਇੱਥੇ ਅਵੇਲੇਬਲ ਕਰਾਇਆ ਹੋਇਆ ਹੈ ਨਾ।
ਹਾਂਜੀ ਵੀਰ ਜੀ,
ਬਾਈ ਜੀ ਤੁਸੀਂ ਸਾਰਾ ਕੰਮ ਆਪਣੇ ਸਿੱਖਿਆ ਕਿੱਥੋਂ ਜੀ ਇਹ?
ਸਿੱਖਿਆ ਸਾਰਾ ਉਸਤਾਦ ਜੀ ਤੋਂ ਸਿੱਖਿਆ ਜੀ, ਉਹਨਾਂ ਨੇ ਸਾਨੂੰ ਇੱਥੇ ਸਟੈਂਡ ਕੀਤਾ ਜੀ।
ਹੂੰ ਹੂੰ ਉਸਤਾਦ ਜੀ ਦਾ ਨਾਮ ਦੱਸ ਦਿਓ ਨਾ ਇੱਕ ਵਾਰੀ।
ਉਸਤਾਦ ਜੀ ਦਾ ਨਾਮ ਵੀ ਜੀ ਅਮਰੀਕ ਸਿੰਘ ਹੈ ਜੀ, ਉਹਨਾਂ ਨੇ ਹੁਣ ਇਹ ਲਾਈਨ ਚੇਂਜ ਕਰ ਲਈ ਵੀਰ ਜੀ, ਸਾਰੀ ਉਹਨਾਂ ਦੀ ਕਿਰਪਾ ਸਾਡੇ ਤੇ ਜੀ।
ਹੂੰ ਅੱਛਾ ਜੀ। ਹੂੰ ਬਾਈ ਜੀ ਆਪਣਾ ਮੈਂ ਕਹਿ ਲਓ ਵੀ ਉਹਨਾਂ ਦਾ ਕੰਮ ਸਿੱਖਿਆ ਨੂੰ ਅੱਜ ਕਾਰਟ ਲਗਾਉਂਦੇ ਨੂੰ ਟੋਟਲ ਕਿੰਨਾ ਕੁ ਟਾਈਮ ਹੋ ਗਿਆ ਜੇ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ?
ਜੀ ਮੈਂ ਦੋ ਹਜ਼ਾਰ ਅਠਾਰਾਂ 'ਚ ਆਇਆ ਸੀ ਉਹਨਾਂ ਕੋਲ, ਪਹਿਲਾਂ ਚਾਰ ਪੰਜ ਸਾਲ ਉਹਨਾਂ ਕੋਲ ਆਪਾਂ ਕੰਮ ਕੀਤਾ ਜੀ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਦਾ ਕੋਈ ਵੀ ਫੈਮਿਲੀ ਹੁੰਦਾ ਚਲੋ ਜੀ, ਉਹਨਾਂ ਨੇ ਉਹ ਲਾਈਨ ਚੇਂਜ ਕਰ ਲਈ ਜੀ।
ਹਾਂਜੀ ਹਾਂਜੀ। ਹੂੰ
ਉਸ ਤੋਂ ਬਾਅਦ ਉਹਨਾਂ ਨੇ ਸਾਰਾ ਸੈਟਅਪ ਆਪਾਂ ਨੂੰ ਦਿੱਤਾ ਜੀ, ਅਤੇ ਉਸ ਟਾਈਮ ਤੋਂ ਹੀ ਆਪਾਂ ਦੋ ਤਿੰਨ ਸਾਲ ਹੋ ਗਏ ਲਗਾਤਾਰ ਆਪਾਂ ਇਹ ਕਾਰਟ ਲਗਾ ਰਹੇ ਇੱਥੇ ਜੀ।
ਤੇ ਹੁਣ ਕੀ ਮਤਲਬ ਨਾਲੇ ਬਾਈ ਜੀ ਤੁਹਾਡੇ ਨਾਲ ਖੜੇ ਨੇ, ਇਹ ਵੀ ਮਿਸ ਇਕੱਠਿਆਂ ਨੇ ਕੰਮ ਸਿੱਖਿਆ ਤੁਸੀਂ?
ਹਾਂਜੀ, ਇਹ ਵੀ ਮੁੰਡਾ ਪਹਿਲਾਂ ਤੋਂ ਸੀਗਾ ਉਹਨਾਂ ਕੋਲ ਜੀ, ਮੈਂ ਇਹਨਾਂ ਤੋਂ ਬਾਹਰ ਬਾਅਦ 'ਚ ਆਇਆ ਸੀਗਾ, ਅਸੀਂ ਦੋਨੇ ਹੀ ਹੈਂਡ ਓਵਰ ਕਰ ਰਹੇ ਹਾਂ ਮਿਲ ਕੇ ਜੀ।
ਅੱਛਾ ਜੀ। ਹੂੰ ਅੱਛਾ ਜੀ। ਤੇ ਯਾਨੀ ਕਿ ਕੰਮ ਸਾਰਾ ਰਲ ਮਿਲ ਕੇ ਕਰ ਲੈਂਦੇ ਹੋ, ਆਪਸ 'ਚ ਕੁਝ ਹੁੰਦਾ ਨਹੀਂ ਜਿੱਦਾਂ ਲੜਾਈ ਲੜਾਈ ਹੋ ਜੇ?
ਹਾਂਜੀ, ਨਹੀਂ ਵੀਰ ਜੀ, ਆਪਾਂ ਨਾ ਕਦੀ ਉਹ ਉਸਤਾਦ ਵਾਲੇ ਨਾ ਉਹ ਕੁਛ ਨਹੀਂ ਸਮਝਿਆ ਜੀ, ਦੋਵੇਂ ਆਪਾਂ ਭਰਾ ਸਮਝੇ ਜੀ, ਨਾਲ ਮੁੰਡਾ ਉਹ ਵੀ ਹੈਗਾ, ਸਭ ਆਪਸ ਮਿਲ ਕੇ ਕਰਦੇ ਆ ਕੰਮ, ਇਹ ਨੀ ਗਾ ਕਿ ਮੈਂ ਵੱਡਾ ਜਾਂ ਉਹ ਛੋਟਾ, ਆਪਸ 'ਚ ਹਾਸਾ ਮਜ਼ਾਕ ਚੱਲਦਾ ਰਹਿੰਦਾ ਜੀ।
ਹੂੰ ਹਾਂ ਹਾਂ ਅੱਛਾ ਜੀ। ਹੂੰ ਕੀ ਤਿਆਰੀ ਚੱਲਦੀ ਪਈ ਇਸ ਟਾਈਮ ਤੇ? ਕਾਫੀ ਜ਼ਬਰਦਸਤ ਤਰੀਕੇ ਨਾਲ ਤੜਕਾ ਲੱਗਦਾ ਵਾ, ਮਸਾਲੇ ਵਗੈਰਾ ਐਡ ਕੀਤੇ ਜਾ ਰਹੇ ਆ।
ਜੀ ਬਰਗਰ ਲਈ ਅਸੀਂ ਚਾਂਪ ਰੈਡੀ ਰੈਡੀ ਕਰ ਰਹੇ ਹਾਂ, ਮਸਾਲਾ ਚਾਂਪ ਆ ਜੀ, ਚਾਂਪ ਬਰ
ਹੂੰ ਜਿਵੇਂ ਕਿ ਦੱਸਿਆ ਹੀ ਆ ਨਾ ਵੀ ਕਾਫੀ ਤਰ੍ਹਾਂ ਦੇ ਬਰਗਰ ਆਪਣੇ ਕੋਲ। ਇਹ ਕਿਹੜੇ ਮੀਨਸ ਚਾਂਪ ਬਰਗਰ ਇਹਨੂੰ?
ਹਾਂ ਹਾਂਜੀ, ਚਾਂਪ ਬਰਗਰ ਕਹਿੰਦੇ ਆ ਜੀ।
ਅੱਛਾ ਜੀ। ਤੇ ਜਿੱਦਾਂ ਬਾਕੀ ਮੈਂ ਦੇਖ ਸਕਦਾ ਕਾਫੀ ਵਧੀਆ ਤਰੀਕੇ ਨਾਲ ਸਜਾਵਟ ਕੀਤਾ, ਸਮਾਨ ਮੋਮੋਜ਼ ਰੱਖੇ ਹੋਏ ਨੇ, ਚੀਜ਼ ਕੋਰਨ ਰੋਲ ਹੋ ਗਏ, ਇਹ ਸਾਰਾ ਤਿਆਰ ਆਪ ਹੀ ਕਰਦੇ ਹੋ?
ਉਹਦਾ ਸਾਰਾ ਹੋਮਮੇਡ ਹੁੰਦਾ ਜੀ, ਅਸੀਂ ਖੁਦ ਤਿਆਰ ਕਰਦੇ ਹਾਂ।
ਹੂੰ ਹੂੰ
ਸਵੇਰੇ ਸੱਤ ਅੱਠ ਵਜੇ ਤੋਂ ਲੈ ਕੇ ਚਾਰ ਪੰਜ ਵਜੇ ਤੱਕ ਤਿਆਰੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਚਾਰ ਪੰਜ ਵਜੇ ਤੋਂ ਬਾਅਦ ਕਾਰਟ ਸ਼ੁਰੂ ਹੁੰਦਾ ਜੀ।
ਹਾਂਜੀ। ਇੱਕ ਵਾਰ ਮੈਨੂੰ ਦਿਖਾਇਓ ਹੈ ਨਾ ਸਾਰਾ, ਆਪਾਂ ਕਦੇ ਕੋਲ ਕੇ ਚੱਲਦੇ ਆਂ ਵੀ ਕੋਲੋਂ ਜੋ ਵੀ ਕਹਿੰਦੇ ਨਜ਼ਾਰਾ ਨਜ਼ਰ ਆਵੇ ਹਨਾ, ਫਿਰ ਜ਼ਿਆਦਾ ਵਧੀਆ ਚੀਜ਼ ਲੱਗਦੀ ਆ।
ਹਾਂਜੀ ਹਾਂਜੀ
ਤੇ Burger ਵਗੈਰਾ ਮੀਨਸ ਇੱਕ ਵਾਰੀ ਮੈਨੂੰ Burger ਵੀ ਲਗਾ ਕੇ ਦਿਖਾਇਓ ਹਨਾ, ਵੀ ਕਿੱਦਾਂ ਆਪਾਂ ਜਿਹੜੇ ਸਾਰੀ ਪ੍ਰੀਪਰੇਸ਼ਨ ਕਰਦੇ ਹਾਂ Burger, ਕਿਉਂਕਿ ਤੁਸੀਂ ਸਪੈਸ਼ਲ ਦੱਸਿਆ ਵੀ Burger ਆਪਣੇ ਕਾਫੀ ਦੁਕਾਨ ਦਾ ਨਾਮ ਹੈ ਬੀ ਟੂ ਫਾਸਟ ਫੂਡ, ਯਾਨੀ ਕਿ Burger ਫਾਸਟ ਫੂਡ ਕੀਤਾ ਹੋਇਆ ਨਾ ਆਪਾਂ।
ਹਾਂਜੀ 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 ਵੀਰ, ਹਾਂਜੀ
ਤੇ ਮੈਨੂੰ ਦਿਖਾਇਓ ਹਨਾ ਕੀ ਕੁਛ ਹੈਗਾ, ਜਿੱਦਾਂ ਸਪਰਿੰਗ ਰੋਲ ਹੋ ਗਏ ਜਾਂ ਬਾਈ ਇਹ ਗੱਲ ਪਤਾ ਲੱਗੀ ਸੀ ਟਿੱਕੀ ਬੜੀ ਜ਼ਬਰਦਸਤ ਤਰੀਕੇ ਨਾਲ ਬਣਾਉਂਦੇ ਹੋ, ਕੜੇ ਦੇ ਸ਼ੇਪ 'ਚ ਪਾ ਕੇ ਤੇ ਬਿਲਕੁਲ ਰਾਉਂਡ।
ਦਿਖਾ ਇਹ ਜੇ ਸਭ ਸਾਡੇ ਉਸਤਾਦ ਜੀ ਦੀ ਦੇਣ ਹੋਈ ਦੇਣ ਆਈ, ਸਭ ਉਹਨਾਂ ਨੇ ਕਿਰਪਾ ਕੀਤੀ ਹੈ ਸਾਡੇ ਤੇ।
ਹੂੰ, ਅੱਛਾ ਜੀ। ਉਹ ਯਾਨੀ ਕਿ ਪ੍ਰੋਪਰ ਕਿੱਦਾਂ ਹੁਣ ਗੋਲ ਸ਼ੇਪ ਆ ਗਈ ਨਾ ਟਿੱਕੀ ਦੀ।
ਹਾਂ, ਇਹਦੇ 'ਚ ਪਹਿਲਾਂ ਦੱਸਦੇ ਸੀਗੇ, ਕਹਿੰਦੇ ਕਸਟਮਰ ਲੜ ਪੈਂਦਾ ਹੁੰਦਾ ਸੀਗਾ ਕੋਈ ਟਿੱਕੀ ਦੀ ਸ਼ੇਪ ਹੀ, ਤੇ ਕਈ ਵਾਰੀ ਕਹਿੰਦੇ ਟਿੱਕੀ ਛੋਟੀ ਵੱਡੀ ਹੋ ਗਈ ਆ, ਮੈਨੂੰ ਛੋਟੀ ਚਾਹੀਦੀ ਆ, ਵੱਡੀ ਚਾਹੀਦੀ ਆ।
ਹੂੰ। ਹਾਂ ਹਾਂ ਹਾਂ।
ਉਹਨਾਂ ਦੇ ਹੱਥ 'ਤੇ ਕੜਾ ਪਾਇਆ ਸੀ, ਉਹਨਾਂ ਨੇ ਕੜਾ ਲਾ ਕੇ ਧੋ ਕੇ ਉਹਨੂੰ ਤੇ ਉਹਦੇ ਨਾਲ ਹੀ ਕੰਸੈਪਟ ਸ਼ੁਰੂ ਕਰਤਾ ਜੀ ਟਿੱਕੀ ਦਾ ਜੀ।
ਅੱਛਾ, ਮੈਂ ਉਸ ਤੋਂ ਬਾਅਦ ਫਿਰ ਕੜੇ ਵਾਲੀ ਜਿਹੜੀਆਂ ਟਿੱਕੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਨਾ।
ਹਾਂਜੀ ਹਾਂਜੀ, ਫਰੈਸ਼ ਟਿੱਕੀ ਹੈ।
ਮੈਂ ਤਾਜ਼ੀ ਟਿੱਕੀ ਉਸ ਹੈ ਨਾ ਉਸੇ ਟਾਈਮ ਨਾਲ ਹੀ ਤਲ ਕੇ ਤੇ ਤਾਜ਼ੇ Burger ਦੇ ਵਿੱਚ ਬਣਾ, ਪਹਿਲਾਂ ਨਹੀਂ ਬਣਾ ਕੇ ਰੱਖਦੇ ਹਨਾ।
ਹਾਂਜੀ ਹਾਂਜੀ। ਨਹੀਂ, ਹੁਣ ਕਸਟਮਰ ਵੀ ਡਿਮਾਂਡ ਕਰਦਾ ਸਾਨੂੰ ਟਿੱਕੀ ਫਰੈਸ਼ ਹੀ ਚਾਹੀਦੀ ਹੈ ਜੀ, ਕਿਉਂਕਿ ਪਹਿਲਾਂ ਤਾਂ ਹੁੰਦੇ ਸੀ ਬਣਾ ਕੇ ਇਕੱਠੀਆਂ ਰੱਖ ਲੈਂਦੇ ਸੀ ਸੌ ਪੰਜਾਹ ਟਿੱਕੀ, ਤੇ ਉਸ 'ਚ ਮਜ਼ਾ ਨਹੀਂ ਆਉਂਦਾ ਟਿੱਕੀ।
ਹੂੰ। ਹਾਂਜੀ ਹਾਂਜੀ ਹਾਂਜੀ।
ਹੁਣ ਜੋ ਤਾਜ਼ੀ ਟਿੱਕੀ ਦਾ ਮਜ਼ਾ ਉਹ ਪਹਿਲਾਂ ਵਾਲੀ ਟਿੱਕੀ 'ਚ ਨਹੀਂ ਆਉਂਦਾ ਜੀ।
ਹੂੰ। ਕਿਉਂਕਿ ਅ, ਕਈ ਜਣੇ ਮੈਂ ਦੇਖਿਆ ਅੱਜ ਕੱਲ੍ਹ ਜ਼ਿਆਦਾਤਰ ਜਿਹੜੀ ਟਿੱਕੀਆਂ ਨੇ ਉਹ ਮਕੇਨ ਦੀਆਂ ਯੂਜ਼ ਕਰਦੇ ਨੇ, ਪਰ ਇਹ ਤੁਸੀਂ ਉਹੀ ਵਾਲਾ ਸਟਾਈਲ ਜਿੱਦਾਂ ਮਕੇਨ ਸਟਾਈਲ ਹੀ ਪੂਰੀ ਰਾਉਂਡ ਟਿੱਕੀ।
ਹਾਂਜੀ ਨਹੀਂ ਮ ਹਾਂਜੀ, ਮਕੈਨ 'ਚ ਤਾਂ ਭਾਈ ਇਹ ਕਿੰਨੇ ਦਿਨ ਤੋਂ ਬਣ ਕੇ ਰੱਖੀ ਹੁੰਦੀ ਹੈ ਜੀ, ਉਹਦੇ 'ਚ ਪਤਾ ਹੀ ਨਹੀਂ ਕਿੰਨੇ ਟਾਈਮ ਦਾ ਐਕਸਪਾਇਰੀ ਦਾ ਕੁਛ ਨਹੀਂ ਪਤਾ ਹੁੰਦਾ ਜੀ।
ਹੂੰ ਹੂੰ ਹੂੰ।
ਤੇ ਇਹਦੇ 'ਚ ਆਪਾਂ ਰੋਜ਼ ਫਰੈਸ਼ ਆਲੂ ਲੈ ਕੇ ਆਉਂਦੇ ਹਾਂ ਜੀ, ਫਰੈਸ਼ ਹੀ ਬਣਾਈ ਦੀ ਆ ਟਿੱਕੀ।
ਹਾਂਜੀ। ਹੂੰ।
ਤੇ ਇਹਦੇ 'ਚ ਜਿਵੇਂ ਅੱਜ ਦੇਖੋ ਇੰਨਾ ਹੁੰਦਾ ਸਾਡਾ ਸਾਰਾ ਮਟੀਰੀਅਲ ਖਤਮ ਹੋ ਜਾਂਦਾ ਜੀ, ਰੋਜ਼ ਸਾਰਾ ਫਰੈਸ਼ ਬਣਦਾ ਜੀ।
ਠੀਕ ਹੈ ਜੀ ਬਾਈ।
ਆਹ ਤੁਹਾਨੂੰ Burger ਲਗਾ ਕੇ ਦਿਖਾਉਂਦਾ ਜੀ।
ਹਾਂਜੀ ਹਾਂਜੀ। ਅੱਛਾ, ਸਭ ਤੋਂ ਪਹਿਲਾਂ ਮੱਖਣ ਆ ਗਿਆ ਨਾ।
ਹਾਂਜੀ, ਇਹ
ਮੱਖਣ ਕਿਹੜਾ ਯਾਨੀ ਕਿ ਯੂਜ਼ ਕੀਤਾ ਜਾਂਦਾ ਇਹਦੇ ਅੰਦਰ?
ਮੱਖਣ ਵੀ ਜੀ ਆਪਣੇ ਕੋਲ ਦੋਨੋਂ ਹੁੰਦੇ ਆ ਜੀ, ਜਿਹੜਾ ਅਮੂਲ ਦਾ ਵੀ ਹੁੰਦਾ ਜੀ, ਡਿਲੀਸ਼ੀਅਸ ਵੀ ਹੁੰਦਾ।
ਹੂੰ ਹੂੰ।
ਜੋ ਵੀ ਕਸਟਮਰ ਡਿਮਾਂਡ ਕਰਦਾ ਆਪਾਂ ਉਹਨਾਂ ਦੇ ਹਿਸਾਬ ਦੇ ਅਕੋਰਡਿੰਗ ਹੀ ਲਗਾਈਦਾ ਜੀ।
ਅੱਛਾ, ਇਹਦੇ ਹਮੇਸ਼ਾ ਪ੍ਰਾਈਸ ਵੀ ਡਿਫਰ ਕਰਦੇ ਕਿ?
ਹਾਂਜੀ ਹਾਂਜੀ, ਪ੍ਰਾਈਸ ਦਾ ਵੀ ਡਿਫਰੈਂਸ ਹੁੰਦਾ ਜੀ।
ਬਈ ਕਾਰਟ ਨਾ ਅ, ਕਾਫੀ ਯਾਨੀ ਕਿ ਵਧੀਆ ਤਰੀਕੇ ਨਾਲ ਯਾਰ ਉੱਪਰ ਡੈਕੋਰੇਸ਼ਨ ਜੀ ਕੀਤੀ ਹੋਈ ਹੈ। ਮੈਂ ਦੇਖ ਸਕਦਾ ਜਿਹੜਾ ਚੀਜ਼ ਕੋਨ ਰੋਲ ਦਾ ਸਾਈਜ਼ ਆ ਉਹ ਕਾਫੀ ਜੰਬੋ ਸਾਈਜ਼ ਆ। ਲੋਕ ਕਾਫੀ ਛੋਟੇ ਛੋਟੇ ਜਿਹੇ ਬਣਾ ਕੇ ਮੀਨਸ ਮਾਰਕੀਟ ਜਿਹੜਾ ਮਿਲਦੇ ਪਏ ਨੇ। ਆਪਾਂ ਇਹਨਾਂ ਸਾਈਜ਼ ਯਾਨੀ ਕਿ ਮੀਨਸ ਜੰਬੋ ਜਿਹਾ ਕਿਉਂ ਰੱਖਿਆ ਹੋਇਆ? ਇੱਕ ਹੱਥ 'ਚ ਫੜ ਕੇ ਦਿਖਾਇਓ ਹਨਾ। ਤੇ ਦੇਖ ਸਕਦੇ ਹੋ ਅ, ਜਿਹੜੇ
ਆਹ ਦੇਖੋ ਜੀ ਚੀਜ਼ ਕੋਨ ਦਾ ਸਾਈਜ਼ ਜੀ।
ਇਹ ਦੇਖਣ ਵਾਲਿਆਂ ਨੂੰ ਆਪੇ ਪਤਾ ਲੱਗ ਜਾਣਾ ਵੀ ਸਾਈਜ਼ ਦੇ ਵਿੱਚ ਕਿੰਨਾ ਡਿਫਰੈਂਸ ਜੋ ਬਾਜ਼ਾਰ 'ਚ ਮਿਲਦਾ, ਜੋ ਆਪਣੇ ਇੱਥੇ ਮਿਲਦਾ ਪਿਆ।
ਜੀ ਬਹੁਤ ਅੰਤਰ ਹੈ ਸਾਡੇ ਕੋਲ ਚੀਜ਼ ਕੋਨ ਰੋਲ, ਸਪਰਿੰਗ ਰੋਲ, ਮਤਲਬ ਕੋਈ ਵੀ ਆਈਟਮ ਆ ਦਸ ਵਜੇ ਤੱਕ ਸਾਰੀ ਫਿਨਿਸ਼ ਹੋ ਜਾਂਦੀ ਹੈ, ਕੁਛ ਨਹੀਂ ਬਚਦਾ ਜੀ।
ਹੂੰ। ਬਸ ਬਸ ਆਪਾਂ ਕੁਛ ਨਹੀਂ ਯੂਜ਼ ਕਰਦੇ ਹਨਾ।
ਕਿਉਂਕਿ ਬਸ ਕੁਆਲਿਟੀ ਹੈ, ਟੇਸਟ ਹੈ, ਸਭ ਕੁਆਲਿਟੀ ਟੇਸਟ ਦੇ ਉੱਪਰ ਹੀ ਡਿਪੈਂਡ ਹੈ ਜੀ।
ਹੂੰ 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 ਹੂੰ।
ਕਸਟਮਰ ਕੁਆਲਿਟੀ ਨੂੰ ਦੇਖ ਕੇ ਆਉਂਦਾ ਜੀ।
ਕਿਆ ਬਾਤ ਹੈ ਜੀ। ਤੇ ਵਿੱਚ ਪਹਿਲਾਂ ਚੰਗੀ ਤਰ੍ਹਾਂ ਇਹਨੂੰ ਸੇਕਿਆ ਜਾਊਗਾ ਨਾ ਬੰਨ ਨੂੰ ਇਹਦੇ
ਉਹ ਮੋਮੋਸ ਹੈ ਜੀ, ਕੁਰਕੁਰੇ ਵਾਲੇ, ਕੁਰਕੁਰੇ ਵਾਲੇ ਮੋਮੋਸ ਹੈ।
ਬੰਨ ਵੀ ਤੇਲ ਵਾਲੇ ਰੱਖੇ ਆ ਨਾ, ਵੀ ਨਾਰਮਲ ਨਹੀਂ ਗੇ।
ਹਾਂਜੀ ਵੀਰ ਜੀ, ਆ ਗਿਆ ਟਮੈਟੋ ਸੌਸ ਜੀ।
ਬਈ ਆਪ ਤਿਆਰ ਕੀਤੀ ਹੁੰਦੀ ਹੈ ਚਟਨੀ ਵਾਲੀ?
ਹਾਂਜੀ ਵੀਰੇ, ਸਾਰੇ ਹੋਮਮੇਡ ਆ ਜੀ ਸਾਡੇ।
ਤੇ ਆਹ ਹਰੀ ਆ ਗਈ, ਸਪਾਈਸੀ ਹੁੰਦੀ ਹੈ।
ਆਹ ਗ੍ਰੀਨ ਸੌਸ ਹੈ ਜੀ। ਹਾਂਜੀ ਵੀਰ ਜੀ, ਧਨੀਆ ਪੁਦੀਨਾ ਮਿਕਸ ਹੁੰਦਾ ਜੀ ਸਭ।
ਹੂੰ, ਕਿਆ ਬਾਤ ਹੈ। ਇਹ ਹੁਣ ਮਿਕਸ ਸੈਲਡ ਆ ਗਿਆ ਨਾ।
ਤਾਂ ਮਿਕਸ ਸੈਲਡ ਆ ਗਿਆ ਸਾਡਾ ਜੀ।
ਚਾਟ ਮਸਾਲਾ ਆ ਗਿਆ।
ਇਹ ਕੀ ਬਾਈ, ਖੂਫੀਆ ਮਸਾਲਾ ਹੈ?
ਇਹ ਖੂਫੀਆ ਮਸਾਲਾ ਨਹੀਂ ਵੀਰੇ, ਚਾਟ ਮਸਾਲਾ ਹੀ ਹੁੰਦਾ ਜੀ। ਆਪਾਂ ਕਹਿਣ ਨੂੰ ਕਹਿ ਦਿੰਦੇ ਆ ਸਭ ਕਿ ਖੂਫੀਆ ਸਿਗਰਟ ਆ, ਇਹ 'ਚ ਕੁਛ ਨਹੀਂ ਸਿਗਰਟ ਜੀ।
ਅੱਛਾ, ਹੂੰ, ਓਕੇ ਓਕੇ।
ਇਸ ਤੋਂ ਬਾਅਦ ਫਿਰ ਗ੍ਰੀਨ ਸੌਸ ਆ ਗਈ।
ਫੇਰ ਗ੍ਰੀਨ ਸੌਸ ਆ ਗਈ ਨਾ ਇੱਕ ਵਾਰੀ ਫੇਰ।
ਠੀਕ ਹੈ। ਆਹ ਸਾਡਾ ਕਰੀਮ ਸੈਲਡ ਆ ਗਿਆ ਜੀ।
ਅੱਛਾ, ਇਹ ਚ ਬਾਈ ਕੀ ਕੁਛ ਹੁੰਦਾ, ਮੈਂ ਦੇਖ ਸਕਦਾ ਵੀ?
ਇਸ ਕੈਬੇਜ ਆ, ਗਾਜਰ ਆ, ਮਾਇਓ ਹੁੰਦੀ ਆ ਤੇ ਥੋੜੀ ਸਾਡੀ ਚਿੱਲੀ ਸੌਸ ਹੁੰਦੀ ਆ ਜੀ।
ਹਾਂ, ਓਕੇ ਓਕੇ,
ਇਹਦਾ ਟੈਂਗੀ ਫਲੇਵਰ ਹੁੰਦਾ ਜੀ।
ਠੀਕ ਹੈ ਜੀ, ਠੀਕ। ਅੱਛਾ, ਕਰੀਮ ਸੈਲਡ ਤੋਂ ਬਾਅਦ ਮਿਓਨੀਜ਼ ਫੇਰ ਆ ਰਹੀ ਇੱਕ ਵਾਰੀ।
ਹਾਂਜੀ, ਆ ਗਈ ਸਾਡੀ ਮਾਇਓ ਜੀ।
ਭਾਈ, ਦੋ ਚੀਜ਼ ਕੋਰਨ ਰੋਲ, ਦੋ ਸਪਰਿੰਗ ਰੋਲ।
ਦੋ ਪੀਸ।
ਆ ਗਈ ਸਾਡੀ ਤੰਦੂਰੀ ਸੌਸ ਉੱਪਰ ਜੀ।
ਇਹ ਅੱਜ ਕੱਲ੍ਹ ਬਾਈ ਇੰਡੀਅਨ ਦੇ ਵਿੱਚ ਬੜੀ ਟ੍ਰੈਂਡਿੰਗ ਚੱਲਦੀ ਵੀ ਨਾ, ਹਰੇਕ ਨੂੰ ਹੀ ਚਾਹੀਦੀ ਹੁੰਦੀ ਆ ਵੀ।
ਹੈ ਲੈ ਕੇ ਆਣਾ ਦੁਕਾਨ ਤੇ।
ਇਸ ਦੇ ਉੱਪਰ ਆ ਗਈ ਸਾਡੀ ਸਾਡੀ ਫਰੈਸ਼ ਕਰੀਮ ਜੀ।
ਅੱਛਾ, ਕਰੀਮ ਵੀ ਆਵੇਗੀ ਇਸ ਤੋਂ ਬਾਅਦ।
ਹਾਂਜੀ,
ਬਾਈ ਇਹ ਜਿੱਦਾਂ ਅਸੀਂ ਇੰਨਾ ਲੋਡਡ ਕਰਤਾ ਇਹ, ਤੇ ਇਹਦਾ ਪ੍ਰਾਈਸ ਕੀ ਰਹਿੰਦਾ, ਇਹ ਦੱਸੋ ਮੈਨੂੰ।
ਇਹ ਜੀ ਬਿਲਕੁਲ ਜੈਨੂਅਨ ਪ੍ਰਾਈਸ ਹੈ ਵੀਰੇ, ਫੋਰਟੀ ਰੁਪੀਸ ਦਾ ਬਰਗਰ ਹੈ ਸਾਡਾ, ਰੈਗੂਲਰ ਕਰੀਮ ਸੈਲਡ ਬਰਗਰ ਹੈ ਜੀ।
ਹੂੰ, ਅੱਛਾ ਜੀ।
ਜ਼ਿਆਦਾਤਰ ਸਾਡਾ ਇਹੀ ਬਰਗਰ ਲੱਗਦਾ ਜੀ।
ਹੂੰ,
ਕਸਟਮਰ ਆਏਗਾ, ਕਹੇਗਾ ਸਾਨੂੰ ਕਰੀਮ ਸੈਲਡ ਬਰਗਰ ਲਗਾ ਦਿਓ ਫੋਰਟੀ ਵਾਲਾ ਜੀ।
ਕਿਆ ਬਾਤ ਹੈ ਬਾਈ।
ਤੇ ਫਿਰ ਟੋਮੈਟੋ ਸੌਸ ਆ ਗਈ, ਬਰਗਰ ਬਣ ਕੇ ਰੈਡੀ ਹੈ ਜੀ।
ਹੁਣ ਇਹਨੂੰ ਪੈਕ ਕਰ ਦਿੱਤਾ ਜਾਊਗਾ ਨਾ। ਬਾਈ ਬਰਗਰ ਤਾਂ ਆਪਾਂ ਦੇਖ ਲਿਆ ਤੁਹਾਡਾ ਸਪੈਸ਼ਲ ਕਰੀਮ ਵਾਲਾ ਬਰਗਰ ਹੈਗਾ, ਇਸ ਤੋਂ ਇਲਾਵਾ ਕੋਈ ਹੋਰ ਯੂਨੀਕ ਜਿਹੀ ਆਈਟਮ ਹੋਵੇ ਜਿਹੜੀ ਬਾਜ਼ਾਰ 'ਚ ਨਾ ਮਿਲਦੀ ਹੋਵੇ, ਸਿਰਫ ਆਪਣੇ ਕੋਲ ਅਵੇਲੇਬਲ ਹੋਵੇ?
ਸੋ ਵੀਰੇ, ਆਪਣੇ ਕੋਲ ਰੈਪ ਹੁੰਦੇ ਆ ਜੀ, ਤਿੰਨ ਚਾਰ ਤਰ੍ਹਾਂ ਦੇ ਰੈਪ ਆ ਜੀ।
ਹੂੰ,
ਇੱਕ ਆਲੂ ਪੈਟੀ ਰੈਪ ਹੈਗਾ ਜੀ, ਇੱਕ ਚੀਜ਼ ਕੋਰਨ ਰੋਲ ਵਾਲਾ ਹੁੰਦਾ, ਚਾਂਪ ਵਾਲਾ ਹੈਗਾ ਤੇ ਪਨੀਰ ਵਾਲਾ ਹੈਗਾ। ਉਸ ਤੋਂ ਬਾਅਦ ਜਿਵੇਂ ਸਾਡਾ ਰੈਗੂਲਰ ਕਰੀਮ ਸੈਲਡ ਬਰਗਰ ਹੈ, ਇੱਕ ਚੀਜ਼ ਕੋਰਨ ਰੋਲ ਰੈਪ ਹੈਗਾ, ਉਹ ਬਹੁਤ ਵਿਕਦਾ ਜੀ, ਟ੍ਰੈਂਡਿੰਗ 'ਚ ਉਹੀ ਸਾਡੇ ਕੋਲ ਚੱਲਦਾ।
ਅੱਛਾ ਜੀ।
ਕਸਟਮਰ ਆਏਗਾ ਕਿਉਂਕਿ ਸਾਨੂੰ ਸੱਠ ਰੁਪਏ ਉਹਦਾ ਰੇਟ ਹੈ ਜੀ, ਤੇ ਸਾਨੂੰ ਰੈਪ ਲਗਾ ਦਿਓ ਚੀਜ਼ ਕੋਰਨ ਰੈਪ ਉਹ।
ਹੂੰ ਹੂੰ ਬਣਾ ਕੇ ਦਿਖਾਓ ਨਾ ਇੱਕ ਵਾਰੀ ਵੀ, ਪਤਾ ਲੱਗੇ ਜਿਹੜਾ ਲੋਕ ਇੰਨਾ ਪਸੰਦ ਕਰ ਰਹੇ, ਅਸਲ ਦੇ ਵਿੱਚ ਉਹ ਬਣਦਾ ਕਿਵੇਂ ਤੇ ਉਹਦੇ ਅੰਦਰ ਕੀ ਕੁਛ ਜਿਹੜੀ ਸਪੈਸ਼ਲ ਇੰਗਰੀਡੀਅੰਟਸ ਜਿਹੜੇ ਪਾਏ ਜਾਂਦੇ ਹਨਾ।
ਆਓ ਵੀਰੇ, ਮੈਂ ਤੁਹਾਨੂੰ ਬਣਾ ਕੇ ਦਿਖਾਣਾ ਇੱਕ ਵਾਰ ਜ਼ਰੂਰ ਜੀ।
ਹੂੰ, ਤਾਂ ਆਓ ਆਪਾਂ ਸਿੱਧਾ ਤੁਹਾਨੂੰ ਇਸ।
ਆਹ ਸਾਡਾ ਆ ਗਿਆ ਰੋਟੀਲਾ ਰੈਪ ਜੀ।
ਠੀਕ ਹੈ ਜੀ।
ਤੇ ਬਾਹਰੋਂ ਹੀ ਲੈਂਦੇ ਅਸੀਂ, ਬਣੇ ਬਣਾਏ ਨਹੀਂ ਆਉਂਦੇ, ਕਿਉਂਕਿ ਹੁਣ ਟਾਈਮ ਨਹੀਂ ਹੁੰਦਾ ਸਾਡੇ ਮੇਕਿੰਗ ਕਰਨ ਦਾ।
ਹੂੰ ਹੂੰ
ਤੇ ਹਾਂਜੀ ਹਾਂਜੀ ਜੀ।
ਬਿਲਕੁਲ, ਕਿਉਂਕਿ ਇਹ ਥੋੜਾ ਅਲੱਗ ਤਰੀਕੇ ਨਾਲ ਬਣਦਾ ਨਾ ਜੀ।
ਆ ਗਿਆ ਬਟਰ ਜੀ।
ਤੇ ਚੀਜ਼ ਕੋਰਨ ਰੋਲ ਜੇ ਕਿਹਾ ਤੇ ਮੁੜ ਕੇ ਨਾਲ ਚੀਜ਼ ਕੋਰਨ ਰੋਲ ਵੀ ਨਾਲ ਹੀ ਹਨਾ, ਪਹਿਲਾਂ ਫਰਾਈ ਕੀਤਾ ਜਾਊਗਾ ਇਹਨੂੰ। ਬਈ ਕਿੰਨਾ ਕੁ ਟਾਈਮ ਯਾਨੀ ਕਿ ਲੱਗ ਜਾਂਦਾ ਇਹਨੂੰ ਬਣਾਉਣ ਵਾਸਤੇ, ਜੇ ਆਪਾਂ ਗੱਲ ਕਰੀਏ ਵੀ ਕਿ ਕਸਟਮਰ ਜਦੋਂ ਆਵੇ ਉਹਨੂੰ ਕਿੰਨਾ ਕੁ ਟਾਈਮ ਵੇਟ ਕਰਨੀ ਪਊਗੀ ਜੇ ਉਹਨੇ ਇਹ ਖਾਣਾ ਤੇ?
ਇਹ ਬਸ ਕਸਟਮਰ ਤੇ ਡਿਪੈਂਡ ਹੁੰਦਾ, ਜੇ ਵੀਰੇ ਕਸਟਮਰ ਜ਼ਿਆਦਾ ਹੈਗਾ ਫਿਰ ਸਾਨੂੰ ਵੀ ਸਰਵਿਸ ਫਾਸਟ ਕਰਨੀ ਪੈਂਦੀ ਹੈ ਜੀ, ਕਿਉਂਕਿ ਹੁਣ ਕਸਟਮਰ ਵੇਟ ਨਹੀਂ ਕਰਦਾ ਅੱਜ ਕੱਲ੍ਹ ਵੀ ਜੀ।
ਹਾਂ ਹਾਂ। ਹੂੰ
ਅਸੀਂ ਦੇਖਿਆ ਜੀ, ਕਸਟਮਰ ਆਏਗਾ, ਕਹੇਗਾ ਵੀ ਜੀ ਸਾਨੂੰ ਜਲਦੀ ਦਿਓ, ਤਾਂ ਕਰਕੇ ਸਾਨੂੰ ਉਹਨਾਂ ਦੇ ਅਕੋਰਡਿੰਗ ਹੀ ਚੱਲਣਾ ਪੈਂਦਾ ਜੀ, ਕਿਉਂਕਿ ਬਣਨ 'ਚ ਤਾਂ ਸਿਰਫ ਦੋ ਤਿੰਨ ਮਿੰਟ ਹੀ ਲੱਗਦੇ ਆ ਵੀਰੇ, ਕੋਈ ਜ਼ਿਆਦਾ ਖਾਸ ਟਾਈਮ ਨਹੀਂ ਲੱਗਦਾ ਜੀ।
ਹੂੰ
ਜੇ ਜ਼ਿਆਦਾ ਕਸਟਮਰ ਆ ਗਿਆ, ਫਿਰ ਉਹਨੂੰ ਵੀਰੇ ਆਪਾਂ ਨੂੰ ਸਪੀਡ ਥੋੜ੍ਹੀ ਵਧਾਉਣੀ ਪੈਂਦੀ ਹੈ ਜੀ। ਤੇ
ਕੀ ਅਹ, ਕਿਹੜੀ ਆਈਟਮ ਜਿਹੜੀ ਲੋਕ ਇੱਥੇ ਜ਼ਿਆਦਾ ਆ ਕੇ ਮੰਗ ਕਰਦੇ ਨੇ ਵੀ ਬਾਈ ਜੀ ਆਹ ਖਵਾ ਖਵਾਓ ਹੈ ਨਾ, ਜਾਂ ਆਹ ਬਣਾ ਕੇ ਵਿਖਾਓ ਜਾਂ ਇੱਦਾਂ?
ਵੀਰੇ ਆਪਣੇ ਕੋਲ ਸਭ ਕੁਛ ਹੀ ਜ਼ਿਆਦਾ ਤੁਹਾਨੂੰ ਦੱਸਿਆ ਹੈਗਾ, ਬਰਗਰ ਹੋ ਗਏ, spring roll, cheese corn roll, ਠੀਕ ਹੈ ਜੀ, ਵੈਜ ਰੈਪ, ਇਹ ਸਭ ਕੁਛ ਆਪਣੇ ਕੋਲ ਅਵੇਲੇਬਲ ਹੈ ਜੀ।
ਹੂੰ ਹਰੇਕ ਤਰ੍ਹਾਂ ਦੀ ਯਾਨੀ ਕਿ ਨਾ ਅਵੇਲੇਬਲ ਹੁੰਦਾ ਨਾ ਇਹਨਾਂ। ਕਿਆ ਬਾਤ ਹੈ। ਚਲੋ ਚੰਗੀ ਤਰ੍ਹਾਂ ਯਾਨੀ ਕਿ ਸੇਕ ਕੇ ਫਿਰ ਇਹਨੂੰ ਤਿਆਰ ਕੀਤਾ ਜਾਏਗਾ ਨਾ।
ਹਾਂ, ਵੈਜ ਦੇ
ਬਾਈ ਜੀ, ਆਪਾਂ ਜਦੋਂ ਐਂਡ ਕਾਰਟ ਦੇ ਅੰਦਰ ਐਂਟਰ ਹੁੰਦੇ ਨਾ ਤੁਹਾਡੇ ਵੱਲ ਵੀ ਦੇਖਦੇ ਆ ਬਾਹਰ ਕਾਫੀ ਮੀਨਸ ਡਾਇਰੈਕਟ ਵੀ ਬੋਰਡ ਲੱਗਿਆ ਹੋਇਆ ਆਫਰ ਵਾਲਾ, ਉਹ ਕੀ ਚੀਜ਼ ਹੈ ਜੀ?
ਵੈਜ ਵੈਜ ਵੀਰ ਜੀ, ਉਹ ਨਾ ਆਪਾਂ Gurpurab ਤੇ ਹਰ ਸਾਲ ਉਸਤਾਦ ਜੀ ਮੇਰੇ ਲਗਾਉਂਦੇ ਸੀ ਤੇਰਾਂ ਤੇਰਾਂ 'ਚ Gurpurab ਦੇ ਮੌਕੇ ਤੇ, ਤੇ ਹੁਣ ਆਪਾਂ ਉਹਨਾਂ ਦੀ ਪਰੰਪਰਾ ਨੂੰ ਜਾਰੀ ਰੱਖਿਆ।
ਹੂੰ ਹੂੰ
ਇਸ ਵਾਰ ਹੁਣ ਵੀ ਪੰਦਰਾਂ ਤਰੀਕ ਨੂੰ Gurpurab ਤੇ ਤੇਰਾਂ ਤੇਰਾਂ ਰੁਪਏ ਵਿੱਚ ਬਰਗਰ ਮਿਲੇਗਾ ਜੀ। ਤਿੰਨ ਵਜੇ ਤੋਂ ਟਾਈਮਿੰਗ ਸਟਾਰਟ ਹੈ ਜੀ ਤੇ ਨੌ ਦਸ ਵਜੇ ਤੱਕ ਜਦ ਤੱਕ ਆਪਣੇ ਕੋਲ ਸਟਾਕ ਹੈਗਾ, ਕੰਟੀਨਿਊ ਬਰਗਰ ਚੱਲੀ ਜਾਣਗੇ ਜੀ।
ਹਾਂਜੀ। ਹੂੰ ਠੀਕ ਹੈ ਜੀ। ਯਾਨੀ ਕਿ ਅ, ਗੁਰੂ ਪਹਿਲੇ ਪਾਤਸ਼ਾਹੀ ਗੁਰੂ ਮਹਾਰਾਜ ਦੇ ਕਰਕੇ ਉਹਨਾਂ ਦੇ Gurpurab ਉੱਤੇ ਹਨਾ।
ਹਾਂਜੀ, ਕਿਉਂਕਿ ਹੁਣ ਆਪਾਂ ਸਾਰਾ ਸਾਲ ਆਪਣੇ ਲਈ ਕਮਾਈ ਤਾਂ ਕਰਦੇ ਕਰਦੇ ਹੈਗੇ, ਇਹ ਸੋਚਿਆ ਕਿ ਸਾਲ 'ਚ ਇੱਕ ਦਿਨ ਆਪਾਂ ਸੇਵਾ ਕਰਤੀ ਜੀ।
ਹੂੰ ਸੇਵਾ ਵੀ ਕਰ ਲਈ ਹੈ ਹਨਾ।
ਹਾਂਜੀ
ਕਿਆ ਬਾਤ ਹੈ ਬਾਈ, ਬਹੁਤ ਅ, ਯਾਨੀ ਕਿ ਕਹਿ ਲਓ ਨੇਕ ਸੋਚ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ ਵੀ ਉਸਤਾਦ ਦੇ ਨਕਸ਼ੇ ਕਦਮ ਤੇ ਚੱਲਣਾ ਕਾਫੀ ਵੱਡੀ ਗੱਲ ਹੁੰਦੀ, ਕਿਉਂਕਿ ਲੋਕ ਨਹੀਂ ਚੱਲਦੇ।
ਹਾਂਜੀ, ਕਿਉਂਕਿ ਵੀਰ ਜੀ ਉਹਨਾਂ ਨੇ ਸਾਨੂੰ ਇੱਥੇ ਤੱਕ ਤੁਹਾਨੂੰ ਦੱਸਿਆ ਸਟੈਂਡ ਕੀਤਾ ਹੈਗਾ ਜੀ।
ਹੂੰ
ਉਹਨਾਂ ਨੂੰ ਪੁੱਛਿਆ ਸੀਗਾ, ਉਹਨਾਂ ਨੇ ਕਹਿੰਦੇ ਕਹਿੰਦੇ ਨਹੀਂ, ਜਿੱਦਾਂ ਆਪਣਾ ਚੱਲਦਾ ਆ ਰਿਹਾ ਉੱਦਾਂ ਹੀ ਆਪਾਂ ਰੈਗੂਲਰ ਰੱਖਣਾ। ਚਲੋ ਕੋਈ ਨਹੀਂ, ਮੈਂ ਹੈ ਨੀਗਾ, ਹੁਣ ਤੁਸੀਂ ਤਾਂ ਹੈਗੇ ਆ ਸਾਡੇ ਕੋਲ ਜੀ, ਤੇ ਹੁਣ ਆਪਾਂ ਉਹਨਾਂ ਦੀ ਪਰੰਪਰਾ ਨੂੰ ਉੱਦਾਂ ਹੀ ਬਰਕਰਾਰ ਰੱਖਣਾ ਜੀ।
ਹੂੰ ਕਿਆ ਬਾਤ ਹੈ, ਸਹੀ ਹੈ ਜੀ।
ਤੇ ਜ਼ਰੂਰ ਤੇਰਾਂ ਤਰੀਕ ਤੇਰਾਂ ਤੇਰਾਂ ਰੁਪਏ ਵਿੱਚ ਬਰਗਰ ਖਾਣ ਨੂੰ ਪੰਦਰਾਂ ਤਰੀਕ ਨੂੰ ਜ਼ਰੂਰ ਆਪਣੇ ਕੋਲ ਆਇਓ ਜੀ।
ਹੂੰ ਸ਼ੋਰ ਬਾਈ ਜੀ। ਅ, ਜਿਹੜਾ ਆਪਣੀ ਟੋਰਟੀਲਾ ਜਿਹੜਾ ਤਿਆਰ ਹੋ ਚੁੱਕਿਆ ਹੈ ਨਾ
ਵੀਰ ਜੀ, ਆਹ ਦੇਖੋ, ਚੀਜ਼ ਕੋਰਨ ਰੋਲ ਕਟਿੰਗ ਹੋਣ ਜਾ ਰਹੀ ਹੈ ਜੀ। ਸੈਲਡ ਦੇ ਯਾਰ।
ਬਈ, ਕਰੀਏ ਅੰਦਰਲੀ ਫੀਲਿੰਗ ਦਿਖਾਇਓ ਹਨਾ ਚੀਜ਼ ਕੰਟਰੋਲ ਦੀ ਵੀ ਕਾਫੀ, ਯਾਨੀ ਕਿ ਕੋਰਨ ਵਗੈਰਾ ਹੈ ਨਾ, ਚੀਜ਼ ਪ੍ਰੋਪਰ ਤਰੀਕੇ ਨਾਲ।
ਹਾਂਜੀ, ਇਹ 'ਚ ਕੋਰਨ ਤੇ ਡੇਅਰੀ ਵਾਲਾ ਪਨੀਰ ਹੁੰਦਾ ਵੀਰੇ, ਆਪਾਂ ਸੋਇਆ ਪਨੀਰ ਨਹੀਂ ਯੂਜ਼ ਕਰਦੇ ਜੀ।
ਅੱਛਾ ਜੀ,
ਇਹ ਆ ਗਈ ਸਾਡੀ ਚਿੱਲੀ ਸੌਸ ਜੀ।
ਕਿਆ ਬਾਤ ਹੈ ਜੀ। ਇਹ ਬਾਈ ਆਪ ਹੀ ਤਿਆਰ ਕੀਤੀ ਹੁੰਦੀ ਸਾਰੀ ਇਹ?
ਹਾਂਜੀ ਵੀਰੇ, ਹੋਮਮੇਡ ਹੀ ਹੁੰਦੀ ਆ ਆਪਣੇ ਕੋਲ ਜੀ।
ਸਹੀ ਹੈ ਜੀ।
ਇਹ ਆ ਗਿਆ ਸਾਡਾ ਮਿਕਸ ਸੈਲਡ ਜੀ।
ਅੱਛਾ, ਪਹਿਲਾਂ ਇਹਨੂੰ ਵੀ ਗਰਮ ਕੀਤਾ ਜਾਏਗਾ?
ਹਾਂਜੀ, ਇਹਨੂੰ ਰੋਸਟ ਕੀਤਾ ਜਾਏਗਾ ਹਲਕਾ ਜਿਹਾ।
ਓਹੋ, ਕਿਆ ਬਾਤ ਹੈ। ਇਹਨੂੰ ਇੱਕ ਹਿਸਾਬ ਨਾਲ ਆਪਾਂ ਸੌਟੇ ਜਿਹਾ ਕਰ ਲੈਣਾ ਹਨਾ।
ਹਾਂਜੀ, ਇਹ ਇੱਧਰ ਨਾਲ ਆ ਗਏ ਵੀਰੇ ਤੇ ਨੂਡਲ ਆ ਗਏ ਜੀ।
ਅੱਛਾ, ਇਹ ਤੇ ਨੂਡਲਸ ਵੀ ਹੋਣਗੇ ਬਈ, ਯਾਨੀ ਕਿ ਪ੍ਰੋਪਰ ਲੋਡਡ ਲੋਡਡ ਹੁੰਦਾ ਨਾ ਇਹ।
ਹਾਂਜੀ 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 ਜੀ।
ਪ੍ਰੋਪਰ ਵੈਜੇਸ ਆ ਗਈਆਂ, ਹੈਲਦੀ ਵੀ ਹੋ ਗਿਆ ਨਾਲੋਂ ਨਾਲ ਹੀ ਇਹ। ਤੇ
कितने पैसे? चीज रोल चले जाओ।
मैं ये देता हूँ, चीज़ रोल ले आता हूँ। पैसे कितने हो गए लेके आऊँ मैं बताऊँ?
ਆਹ ਉੱਪਰ ਵੀਰੇ ਆ ਗਿਆ ਚੀਜ਼ ਕੌਰਨ ਰੋਲ ਜੀ।
बीस रुपये।
ਕਿਆ ਬਾਤ ਹੈ ਜੀ। ਇਹ ਮਤਲਬ ਚੀਜ਼ ਕੋਨ ਰੋਲ ਆ ਜਿਹੜਾ ਰੈਪ ਆਪਣਾ ਤਿਆਰ ਹੋ ਰਿਹਾ। ਜਿਵੇਂ ਦੋਵੇਂ ਜਾਣੇ ਇਕੱਠੇ ਰਲ ਕੇ ਕੰਮ ਕਰਦੇ ਨਾ, ਉਧਰ ਸਮਾਨ ਫੜਾਉਂਦੇ, ਤੁਸੀਂ ਇੱਧਰ ਤਿਆਰ ਕਰਦੇ ਹੋ।
ਹਾਂਜੀ ਵੀਰ ਜੀ। ਆ ਵੀਰੇ ਆ ਗਏ ਵੈਜ ਸੁੱਪਰ ਜੀ।
ਬਈ ਇਹ ਕਿਤੇ ਇਦਾਂ ਤਾਂ ਨਹੀਂ ਸਿਰਫ ਵੀਡੀਓ ਵਾਸਤੇ ਇਦਾਂ ਤੁਸੀਂ ਓਵਰਲੋਡ ਕਰੀ ਜਾਂ ਬਾਅਦ ਚੋਂ ਕੋਈ ਆਵੇ?
ਨਹੀਂ ਵੀਰ ਜੀ, ਜਦੋਂ ਮਰਜ਼ੀ ਆਓ ਜੀ, ਤੇ ਤੁਹਾਨੂੰ ਇੱਦਾਂ ਹੀ ਮਿਲਦੀ ਹੈ ਜੀ। ਜੀ ਆ ਗਈ ਆਪਣੀ ਤੰਦੂਰੀ ਸੌਸ ਜੀ।
ਕਿਆ ਬਾਤ ਹੈ, ਇਹ ਵੀ ਪ੍ਰੋਪਰ ਯਾਨੀ ਕਿ ਭਰ ਕੇ ਹੈ ਨਾ।
ਇਹ ਉੱਪਰ ਆ ਗਈ ਮਾਇਆ ਸੌਸ ਜੀ।
ਓਏ ਹੋਏ,
ਇਹ ਆਪਣੇ ਆ ਗਈ
ਕਰੀਮ ਆ ਗਈ, ਕਿਆ ਬਾਤ ਹੈ ਜੀ।
ਟੋਮੈਟੋ ਸੌਸ, ਗ੍ਰੀਨ ਚਿੱਲੀ। ਇਹਦੇ ਉੱਪਰ ਹਲਕੇ ਆ ਗਏ ਨੂਡਲ ਜੀ।
ਯਾਨੀ ਕਿ ਡਬਲ ਡੋਜ਼ ਆ ਨੂਡਲਸ ਦੀ ਨਾ ਇਹਦੇ ਉੱਤੇ।
ਹਾਂਜੀ ਵੀਰ ਜੀ।
ਤੇ ਆਪਣਾ ਬਣ ਕੇ ਤਿਆਰ ਆ ਜੀ ਹੁਣ।
ਹਾਂਜੀ ਵੀਰ ਜੀ, ਇਹ ਰੈਡੀ ਹੋ ਗਿਆ ਜੀ। ਹੁਣ ਆਪਣਾ ਪੈਕ ਕਰਾਂਗੇ।
ਹੁਣ ਇਹਦੀ ਪੈਕਿੰਗ ਦੀ ਵਾਰੀ ਆ ਨਾ। ਇਹਨੂੰ ਪੈਕ ਕਰਨਾ ਵੀ ਕਾਫੀ, ਮੈਂ ਦੇਖ ਸਕਦਾ ਕਾਫੀ ਡਿਫਿਕਲਟ ਜਿਹਾ ਟਾਸਕ ਹੈ ਨਾ ਇਹ, ਕਿਉਂਕਿ ਓਵਰਲੋਡ ਤੁਸੀਂ ਕਾਫੀ ਕਰ ਦਿੰਦੇ ਇਹਨੂੰ।
ਹਾਂਜੀ ਵੀਰ।
ਤੇ
ਆਹ ਦੇਖੋ ਜੀ, ਬਣ ਕੇ ਆਪਣਾ ਰੈਡੀ।
ਬਾਈ ਇਹਨੂੰ ਖਾਣ ਵਾਸਤੇ ਆਉਣਾ ਕਿੱਥੇ ਪਏਗਾ, ਲੋਕੇਸ਼ਨ ਦੱਸ ਦਿਓ ਆਪਣੀ।
ਇਹ ਵੀ ਜੀ ਸਮਰਾਲਾ ਚੌਂਕ, ਗੁਰੂ ਅਰਜਨ ਦੇਵ ਨਗਰ, ਪੰਜ ਨੰਬਰ ਗਲੀ ਗਲੀ ਦੇ ਜਸਟ ਆਪੋਜ਼ਿਟ ਸਾਈਡ।
ਤੇ ਤੁਹਾਡੀ ਟਾਈਮਿੰਗਸ ਕੀ ਰਹਿਣਗੇ ਜਦੋਂ ਇੱਥੇ ਕਿਸੇ ਨੇ ਆਉਣਾ?
ਜੀ ਆਪਾਂ ਅੱਧਾ ਤਿੰਨ ਸਾਢੇ ਤਿੰਨ ਵਜੇ ਤੋਂ ਸ਼ੁਰੂ ਕਰ ਲੈਂਦੇ ਹਾਂ ਜੀ, ਤੇ ਬਟ ਸਾਢੇ ਦਸ ਗਿਆਰਾਂ ਵਜੇ ਤੱਕ ਹੁੰਦੇ ਹਾਂ ਲਾਸਟ ਜੀ।
ਹੂੰ, ਠੀਕ ਹੈ ਜੀ।